ਬਸ ਸਰ, ਬਸ ਬਸ।
ਡੇਰੇ ਬਿਆਸ ਦੇ ਮੁਖੀ।
ਬੜੇ ਬੜੇ ਬੜੇ, ਕੋਈ ਨਹੀਂ, ਪਿੱਛੇ ਹੋ ਜਾਓ, ਥੋੜਾ ਪਿੱਛੇ ਹੋ ਜਾਓ, ਪਿੱਛੇ ਹੋ ਥੋੜਾ।
ਸਰਦਾਰ ਜੀ, ਇੱਕ ਮਿੰਟ ਜੀ।
ਹੋ ਜਾਓ ਭਾਈ ਜੀ, ਰਾਹ ਦੇ ਦਿਓ ਪਲੀਜ਼, ਉੱਠ ਫੜ ਕੇ ਰੱਖੋ, ਰਾਹ ਦੇ ਦਿਓ, ਰਾਹ ਦੇ ਦਿਓ ਯਾਰ। ਕੋਈ ਚਿੰਤਾ ਕੋਈ ਚਿੰਤਾ ਨਾ ਕਰੋ। ਹਾਂਜੀ, ਸਾਈਡ ਤੇ ਲੈ ਕੇ ਰੱਖੋ, ਸਾਈਡ ਦਿਓ, ਥੋੜਾ ਰਾਹ ਦਿਓ। ਅੱਗੇ ਹੋ ਬਈ, ਤੁਸੀਂ ਹੋਰ। ਭਾਈ ਜੀ, ਭਾਈ ਜੀ,
ਨਾਭਾ ਦੀ ਜ਼ਿਲ੍ਹਾ ਜੇਲ੍ਹ ਦੇ ਬਾਹਰ ਖੜੇ ਹਾਂ, ਜਿੱਥੇ ਗੁਰਵਿੰਦਰ ਸਿੰਘ ਢਿੱਲੋ ਜੋ ਬਿਆਸ ਡੇਰਾ ਦੇ ਮੁਖੀ ਨੇ, ਉਹਨਾਂ ਵੱਲੋਂ ਅੱਜ ਨਾਭਾ ਜੇਲ੍ਹ ਵਿੱਚ ਨਜ਼ਰਬੰਦ ਵਿਕਰਮ ਸਿੰਘ ਮਜੀਠੀਆ ਨਾਲ ਮੁਲਾਕਾਤ ਹੈ ਜਿਹੜੀ ਅੱਧਾ ਘੰਟੇ ਦੇ ਕਰੀਬ ਕੀਤੀ ਗਈ ਹੈ। ਔਰ ਤੁਸੀਂ ਦੇਖਿਆ ਕਿ ਜਦੋਂ ਵੀ ਕੋਈ ਵੀ ਲੀਡਰ, ਭਾਵੇਂ ਉਹ ਕਿਸੇ ਵੀ ਪਾਰਟੀ ਦਾ ਹੋਵੇ, ਜੇਕਰ ਜੇਲ੍ਹ ਦੇ ਅੰਦਰ ਨਜ਼ਰਬੰਦ ਹੁੰਦਾ ਹੈ ਤਾਂ ਉਹਨੂੰ ਮਿਲਣ ਲਈ ਵੱਖ-ਵੱਖ ਪਾਰਟੀਆਂ ਦੇ ਆਗੂ ਨੇ ਜਿਹੜੇ ਜੇਲ੍ਹ ਦੇ ਬਾਹਰ ਆਉਂਦੇ ਨੇ। ਉਸ ਸਮੇਂ ਸਖਤ ਸੁਰੱਖਿਆ ਜਿਹੜੀ ਪੁਲਿਸ ਵੱਲੋਂ ਕੀਤੀ ਜਾਂਦੀ ਹੈ ਔਰ ਵੱਡੇ ਪੱਧਰ ਤੇ ਸਿਕਿਉਰਿਟੀ ਆ ਜਿਹੜੀ ਜੇਲ੍ਹ ਦੇ ਬਾਹਰ ਲਗਾਈ ਜਾਂਦੀ ਹੈ। ਪਰ ਅੱਜ ਸੁਰੱਖਿਆ ਨੂੰ ਲੈ ਕੇ ਧੱਜੀਆਂ ਜਿਹੜੀਆਂ ਖੁੱਲ੍ਹੀਆਂ ਮੁੜਦੀਆਂ ਦਿਖਾਈ ਦਿੱਤੀਆਂ ਨੇ। ਵੱਡੀ ਗਿਣਤੀ ਵਿੱਚ ਡੇਰਾ ਮੁਖੀ ਦੇ ਉਪਾਸ਼ਕ ਜਿਹੜੀ ਸੰਗਤ ਹੈ ਉਹ ਇੱਥੇ ਪਹੁੰਚੀ ਹੈ। ਹਜ਼ਾਰਾਂ ਦੇ ਗਿਣਤੀ ਦੇ ਅੰਦਰ ਸੰਗਤ ਹੈ ਜਿਹੜੀ ਬਿਲਕੁਲ ਜੇਲ੍ਹ ਦੇ ਗੇਟ ਦੇ ਨਾਲ ਪੈਟਰੋਲ ਪੰਪ ਤੇ ਬੈਠੀ ਔਰ ਡੇਰਾ ਮੁਖੀ ਵੀ ਜੇਲ੍ਹ ਵਿੱਚ ਮੁਲਾਕਾਤ ਕਰਨ ਉਪਰੰਤ ਉਹਨਾਂ ਨੂੰ ਇੱਥੇ ਦਰਸ਼ਨ ਨੇ ਜਿਹੜੇ ਦੇ ਕੇ ਗਏ ਨੇ ਹੱਥ ਜੋੜ ਕੇ। ਮੈਂ ਆਪ ਜੀ ਦੀ ਜਾਣਕਾਰੀ ਲਈ ਦੱਸ ਦਿਆਂ ਕਿ ਕੱਲ ਅਕਾਲੀ ਦਲ ਦੇ ਆਗੂ ਵਿਰਸਾ ਸਿੰਘ ਵਲਟੋਹਾ ਨਾਭਾ ਜੇਲ੍ਹ ਵਿੱਚ ਵਿਕਰਮ ਮਜੀਠੀਆ ਨੂੰ ਮਿਲਣ ਲਈ ਆਏ ਸੀ, ਪਰ ਉਹਨਾਂ ਨੂੰ ਬਰਾਂਗਾ ਜਿਹੜਾ ਮੁੜਨਾ ਪਿਆ ਸੀ। ਪਹਿਲਾਂ ਵੀ ਬਹੁਤ ਕਈ ਅਕਾਲੀ ਲੀਡਰ ਨੇ ਜਿਹੜੇ ਬਹੁਤ ਗਿਣਤੀ ਵਿੱਚ ਵਿਕਰਮ ਮਜੀਠੀਆ ਨੂੰ ਜੋ ਮਿਲਣ ਆਏ ਸੀ, ਉਹ ਬਰਾਂਗਾ ਜਿਹੜਾ ਮੁੜਦੇ ਰਹੇ ਨੇ। ਔਰ ਜੋ ਜੇਲ੍ਹ ਦੇ ਸੁਪਰਡੈਂਟ ਨੇ, ਉਹਨਾਂ ਵੱਲੋਂ ਕਲੀਅਰ ਇਹ ਗੱਲ ਕਹੀ ਗਈ ਹੈ ਕਿ ਜੋ ਦਸ ਨਾਮ ਸਾਡੇ ਕੋਲ ਅੰਦਰ ਲਿਖੇ ਹੋਏ ਨੇ, ਉਹਨਾਂ ਤੋਂ ਬਿਨਾਂ ਅਸੀਂ ਕਿਸੇ ਹੋਰ ਨਾਲ ਮੁਲਾਕਾਤ ਹੈ ਜਿਹੜੀ ਵਿਕਰਮ ਮਜੀਠੀਆ ਦੀ ਨਹੀਂ ਕਰਵਾ ਸਕਦੇ। ਔਰ ਜੋ ਅੱਜ ਡੇਰਾ ਮੁਖੀ ਵੱਲੋਂ ਮੁਲਾਕਾਤ ਹੈ ਜਿਹੜੀ ਵਿਕਰਮ ਮਜੀਠੀਆ ਨਾਲ ਕੀਤੀ ਗਈ ਹੈ, ਉਸ ਤੋਂ ਇਹ ਗੱਲ ਸਿੱਧ ਹੁੰਦੀ ਹੈ ਕਿ ਉਹਨਾਂ ਦਸਾਂ ਨਾਮਾਂ ਦੇ ਅੰਦਰ ਡੇਰਾ ਮੁਖੀ ਦਾ ਨਾਮ ਹੈ ਜਿਹੜਾ ਮੌਜੂਦ ਹੈ। ਕੀ ਗੱਲਬਾਤ ਉਹਨਾਂ ਵੱਲੋਂ ਅੱਧਾ ਘੰਟਾ ਦੇ ਕਰੀਬ ਵਿਕਰਮ ਮਜੀਠੀਆ ਨਾਲ ਕੀਤੀ ਗਈ ਹੈ, ਉਸ ਪਿੱਛੇ ਕੋਈ ਰਾਜਨੀਤਿਕ ਗੱਲ ਹੈ ਜਾਂ ਕੋਈ ਹੋਰ ਰੀਜ਼ਨ ਹੈ, ਇਹ ਆਉਣ ਵਾਲੇ ਟਾਈਮ 'ਚ ਤੱਥਾਂ ਦੇ ਆਧਾਰ ਤੇ ਸੂਤਰਾਂ ਤੋਂ ਪਤਾ ਲੱਗਣ ਦੀ ਆਸ ਜ਼ਰੂਰ ਹੈ। ਪਰ ਅੱਜ ਸੁਰੱਖਿਆ ਨੂੰ ਲੈ ਕੇ ਧੱਜੀਆਂ ਜਿੱਥੇ ਉੜੀਆਂ ਨੇ, ਉੱਥੇ ਹੀ ਸੰਗਤਾਂ ਵੱਡੀ ਗਿਣਤੀ ਡੇਰੇ ਦੇ ਬਾਹਰ ਨੇ ਜਿਹੜੀਆਂ ਪਹੁੰਚੀਆਂ ਨੇ। ਮੈਂ ਆਪ ਜੀ ਦੀ ਜਾਣਕਾਰੀ ਲਈ ਦੱਸ ਦਿਆਂ ਕਿ ਜੇਲ੍ਹ ਸੁਪਰਡੈਂਟ ਵੱਲੋਂ ਇਹ ਗੱਲ ਸਿੱਧੇ ਤੌਰ ਤੇ ਮੀਡੀਆ ਨੂੰ ਕਹੀ ਗਈ ਸੀ ਕਿ ਕੋਈ ਵੀ ਲੀਡਰ ਹੈ ਜਿਹੜਾ, ਭਾਵੇਂ ਉਹ ਕਿਸੇ ਵੀ ਪਾਰਟੀ ਦਾ, ਜੇਕਰ ਮਜੀਠੀਆ ਨੂੰ ਮਿਲਣ ਆਉਂਦਾ ਤਾਂ ਅਸੀਂ ਨਹੀਂ ਮਿਲਣ ਦੇਵਾਂਗੇ। ਜੋ ਦਸ ਨਾਮ ਪਰਿਵਾਰਕ ਮੈਂਬਰਾਂ ਦੇ ਨੇ ਜੋ ਸਾਡੇ ਕੋਲ ਮੌਜੂਦ ਨੇ, ਉਹੀ ਅਸੀਂ ਮਿਲਣੀ ਆ ਜਿਹੜੀ ਮੁਲਾਕਾਤ ਹੈ ਜਿਹੜੀ ਕਰਵਾ ਸਕਦੇ ਹਾਂ।
ਕੀ ਹਾਲ ਹੈ ਵੀਰੇ?
ਲੈ ਲੈ, ਇੱਧਰ ਨੂੰ ਵੀ ਆ ਜਾ।
ਆ ਗਿਆ, ਆ ਗਿਆ, ਆ ਗਿਆ। ਹੋਰ ਬਿੱਟੂ ਜੀ?
ਹੋਰ ਬੋਲਦਾ ਤੇ ਮਾੜਾ ਮੋਟਾ।
ਬੈਕ ਕਰ ਲੈ, ਇੱਧਰ ਕਰ ਲੈ, ਕਰ ਲਈ। ਦੋ ਭਾਈ ਨੇ।
ਜੇਲ੍ਹ ਪ੍ਰਸ਼ਾਸਨ ਦਾ ਹਾਲ ਹੈ ਜਿਹੜਾ ਤੁਸੀਂ ਦੇਖ ਸਕਦੇ ਹੋ, ਕਿੰਨੇ ਵੱਡੇ ਪੱਧਰ ਤੇ ਆਮ ਲੋਕ ਨੇ ਜਿਹੜੇ ਬਾਬਾ ਜੀ ਦੇ ਦਰਸ਼ਨਾਂ ਲਈ ਪਹੁੰਚ ਚੁੱਕੇ ਨੇ। ਜਿੰਨਾ ਵੀ ਇਕੱਠ ਤੁਸੀਂ ਦੇਖ ਰਹੇ ਹੋ, ਇਹ ਸਾਰਾ ਜੇਲ੍ਹ ਦੇ ਬਾਹਰ ਲੱਗਿਆ ਹੋਇਆ। ਭਾਵੇਂ ਕਿ ਪੁਲਿਸ ਵੱਲੋਂ ਸਖਤੀ ਹੈ ਜਿਹੜੀ ਕੀਤੀ ਗਈ ਸੀ, ਪਰ ਉਸ ਦੇ ਬਾਵਜੂਦ ਵੀ ਇਹ ਹਾਲਾਤ ਨੇ। ਆ ਦੇਖੋ, ਜੇਲ੍ਹ ਦੇ ਬਾਹਰ ਅਸੀਂ ਖੜੇ ਹਾਂ, ਵੱਡੀ ਗਿਣਤੀ ਵਿੱਚ ਆਮ ਜਨਤਾ ਜਿਹੜੀ ਜੇਲ੍ਹ ਦੇ ਬਾਹਰ ਪਹੁੰਚ ਚੁੱਕੀ ਆ। ਦੇਖੋ ਕਿੰਨੀ ਵੱਡੀ ਗਿਣਤੀ ਵਿੱਚ ਜੇਲ੍ਹ ਦੇ ਬਾਹਰ ਨੇ ਜਿਹੜੇ ਲੋਕ ਪਹੁੰਚੇ ਹੋਏ ਨੇ। ਪੁਲਿਸ ਵੱਲੋਂ ਵੱਡੇ ਦਾਅਵੇ ਨੇ ਜਿਹੜੇ ਲਗਾਤਾਰ ਇਹ ਕੀਤੇ ਜਾਂਦੇ ਨੇ ਕਿ ਅਸੀਂ ਜੇਲ੍ਹ ਦੇ ਬਾਹਰ ਹੈ ਜਿਹੜੀ ਸਿਕਿਉਰਿਟੀ ਸੁਰੱਖਿਆ ਜਿਹੜੀ ਸਖਤ ਸੁਰੱਖਿਆ ਕੀਤੀ ਜਾਂਦੀ ਆ। ਜਦੋਂ ਵੀ ਕੋਈ ਲੀਡਰ ਵਿਕਰਮ ਮਜੀਠੀਆ ਨਾਲ ਮੁਲਾਕਾਤ ਕਰਨ ਲਈ ਆਉਂਦਾ ਹੈ ਤਾਂ ਉਸ ਸਮੇਂ ਪੱਤਰਕਾਰਾਂ ਨੂੰ ਵੀ ਦੂਰ ਆ ਜਿਹੜਾ ਰੱਖਿਆ ਜਾਂਦਾ ਜੇਲ੍ਹ ਤੋਂ। ਪਰ ਤੁਸੀਂ ਅੱਜ ਦੇਖ ਸਕਦੇ ਹੋ ਕਿ ਕਿੰਨੀ ਵੱਡੀ ਗਿਣਤੀ ਵਿੱਚ ਜੇਲ੍ਹ ਦੇ ਬਾਹਰ ਨੇ ਜਿਹੜੇ ਲੋਕ ਪਹੁੰਚ ਚੁੱਕੇ ਨੇ। ਸਿਕਿਉਰਿਟੀ ਆ ਜਿਹੜੀ ਸਖਤ ਸੁਰੱਖਿਆ ਦੀਆਂ ਗੱਲਾਂ ਨੇ ਜਿਹੜੀਆਂ ਉਹ ਸਿਰਫ ਖੋਖਲੇ ਦਾਅਵੇ ਹੀ ਸਾਬਤ ਨੇ ਜਿਹੜੇ ਹੋ ਰਹੀਆਂ ਨੇ। ਦੇਖੋ, ਪੈਟਰੋਲ ਪੰਪ ਹੈ ਬਿਲਕੁਲ ਜੇਲ੍ਹ ਦੇ ਨਾਲ ਤੇ ਕਿੰਨੀ ਵੱਡੀ ਗਿਣਤੀ ਵਿੱਚ ਲੋਕ ਨੇ ਜਿਹੜੇ ਪਹੁੰਚ ਚੁੱਕੇ ਨੇ।